ਕਿੱਥੇ ਫਿਰਦੇ ਆ ਬਈ ਆਪਾਂ?
ਬਰਨਾਲੇ।
ਕੀ ਹਾਲ ਆ ਬਈ? ਤਾਂ ਬਈ ਆਪਣਾ ਸਬਸਕ੍ਰਾਈਬਰ ਵੀ ਆ ਬਾਈ, ਤੇ ਬਾਕੀ ਇਹ ਆਇਆ ਬਾਈ, ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪੱਤੋ ਹੀਰਾ ਸਿੰਘ ਬਾਈ, ਨਿਹਾਲ ਸਿੰਘ।
ਪੱਤੋ ਹੀਰਾ ਸਿੰਘ ਨਿਹਾਲ ਸਿੰਘ ਵਾਲੇ ਕੋਲੇ। ਤਾਂ ਬਈ ਅੱਧੇ ਰਾਹ ਬਾਈ ਆਇਆ, ਅੱਧੇ ਰਾਹ ਅਸੀਂ ਆਏ ਆ ਬਈ। ਤਾਂ ਕਿਆ ਬਾਤ ਆ ਬਈ, ਬਲੌਗ ਚੱਲਦੇ ਚੱਲਦੇ ਚ ਹੀ ਆਂਡਾ ਧਰਤਾ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਅੱਜ ਲੈ ਕੇ ਆਵਾਂਗੇ ਆਪਾਂ ਨਵੇਂ ਜਾਨਵਰ, ਵਾਈਟ ਕਲਰ ਦੇ ਟਰਕੀ। ਆਪਾਂ ਵੀਰੇ ਵਾਈਟ ਕਲਰ ਦੇ ਟਰਕੀ ਕਦੇ ਨਹੀਂ ਲਿਆਂਦੇ, ਪਹਿਲੀ ਵਾਰ ਲੈ ਕੇ ਆਵਾਂਗੇ ਆਪਣੇ ਸੈਟਅਪ ਤੇ ਅੱਜ। ਪਹਿਲਾਂ ਤਾਂ ਅਸੀਲੋ ਤੁਸੀਂ ਆ ਜਾਓ, ਚਲੋ ਚਲੋ ਚਲੋ, ਭੱਜ ਕੇ ਭੱਜ ਕੇ, ਰੌਲਾ ਨਾ ਪਾਓ, ਰੌਲਾ ਨਾ ਪਾਓ, ਆ ਜਾਓ, ਚੱਲ ਚੱਲ ਚੱਲ, ਆ ਜਾਓ ਵੀ, ਆਹ ਛੱਡ ਦਿੰਦੇ ਆ ਸਾਰੇ, ਆ ਜਾਓ ਵੀ ਬਾਹਰ, ਆ ਜਾਓ ਭੱਜ ਕੇ। ਬੈਲਾ ਦੇਖੋ ਬਈ ਕਿਵੇਂ ਛਾਲਾਂ ਮਾਰਦੀ ਆ, ਦੇਖ ਦੇਖ ਇਹਨਾਂ ਨੂੰ। ਹਟ ਜਾ ਬੈਲਾ, ਹਟ ਜਾ। ਬੈਲਾ ਵੀ ਦਿੱਤੀ ਆਪਾਂ ਛੱਡ ਬਈ। ਚੱਲ ਬੈਲਾ ਆ ਜਾ, ਘਰੇ ਚੱਲੀਏ। ਆਇਆ ਬੇਟਾ, ਸਿਆਣਾ ਪੁੱਤ, ਆਇਆ ਆਇਆ ਆਇਆ, ਇੱਧਰ ਤਾਂ ਬਿੱਠਾ ਨੇ। ਚਲੋ ਜੀ ਘਰਾਂ ਨੂੰ, ਘਰਾਂ ਨੂੰ, ਘਰਾਂ ਨੂੰ। ਤੇ ਆਪਾਂ ਇੱਕ ਅੱਧੇ ਦਿਨ ਤੱਕ ਇਹਨਾਂ ਨੂੰ ਬਾਹਰ ਛੱਡਣ ਲੱਗ ਜਾਂਗੇ। ਹਲੇ ਚੂਚੇ ਛੋਟੇ ਨੇ, ਦੋ ਦਿਨ ਹੋਰ ਰੱਖਾਂਗੇ ਅੰਦਰ, ਦੋ ਦਿਨਾਂ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢਾਂਗੇ। ਤਾਂ ਦਾਣਾ ਪਾਣੀ ਇਹਨਾਂ ਦਾ ਸੈੱਟ ਕਰਤਾ। ਆ ਪਿਆ ਪਾਣੀ ਬਈ, ਉਰੋਂ ਪਾਣੀ ਪੀ ਲਿਓ, ਪੀਓ ਪਾਣੀ। ਆ ਮੁਰਗੀ ਦੇ ਦਿਨ ਪੂਰੇ ਹੋ ਗਏ, ਆਜੋ ਦੇਖਦੇ ਆ ਬੱਚਾ ਕੱਢਿਆ ਕਿ ਨਾ ਕੋਈ। ਹਾਂ ਵੀ ਦਿਖਾ, ਕੱਢਿਆ ਕਿ ਨਾ ਕੋਈ ਬੱਚਾ? ਨਾ ਯਾਰ ਬਈ, ਇੱਧਰ ਤਾਂ ਸਾਰੇ ਅੰਡੇ ਉਵੇਂ ਹੀ ਪਏ ਨੇ, ਕੋਈ ਬੱਚਾ ਨਹੀਂ ਕੱਢਿਆ, ਕੁਛ ਨਹੀਂ ਕੱਢਿਆ, ਇੱਕ ਇੱਕ ਵੀ ਅੰਡੇ ਚੋਂ ਬੱਚਾ ਬਾਹਰ ਨਹੀਂ ਆਇਆ। ਦਿਨ ਪੂਰੇ ਹੋ ਰਹੇ ਨੇ ਬਈ, ਇੱਕ ਅੱਧੇ ਦਿਨ ਚ ਇਹਦੇ ਬੱਚੇ ਆਉਣ ਵਾਲੇ ਨੇ। ਆਹ ਆਹ ਆਹ। ਤਾਂ ਮਿੱਤਰੋ ਬਈ ਜਾਨਵਰ ਦਿੱਤੇ ਸਾਰੇ ਛੱਡ, ਆਜੋ ਫਿਰ ਚੱਲੀਏ ਲੈਣ White turkey. ਸ਼ਹਿਰ ਬਰਨਾਲਾ ਤੁਹਾਡਾ ਹਾਰਦਿਕ ਸਵਾਗਤ ਕਰਦਾ ਹੈ। ਮੈਂ ਬਈ ਰੈਸਟ ਕਰਨ ਲੱਗ ਗਿਆ ਸੀ ਤੇ ਉੱਠਿਆ, ਆ ਗੱਡੀ ਜੀ ਪਤਾ ਨਹੀਂ ਕਿਹੜੀ ਗੁਫਾ ਦੇ ਅੰਦਰ ਬਾੜ ਰੱਖੀ ਆ, ਅੰਡਰਗਰਾਉਂਡ ਹੋਏ ਫਿਰਦੇ ਆ। ਕਿੱਥੇ ਫਿਰਦੇ ਆ ਬਈ ਆਪਾਂ?
ਬਰਨਾਲੇ।
ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ ਬਰਨਾਲੇ ਤੇ ਬੱਸ ਸਟੈਂਡ ਤੇ ਬਾਈ ਖੜਾ ਗਾ, ਜਿਹਦੇ ਕੋਲੋਂ ਆਪਾਂ ਵਾਈਟ ਟਰਕੀਆਂ ਦਾ ਜੋੜਾ ਲੈਣਾ। ਆਪਣਾ ਸਬਸਕ੍ਰਾਈਬਰ ਆ ਬਾਈ, ਤੇ ਫੋਨ ਤੇ ਸਾਡੀ ਗੱਲ ਹੋਈ ਸੀਗੀ। ਹੁਣ ਜਾ ਕੇ ਆਪਾਂ ਮਿਲਦੇ ਆ ਤੇ ਨਾਲੇ ਲੈਂਦੇ ਆ ਟਰਕੀ, ਨਾਲੇ ਦੇਖਦੇ ਆ। ਤਾਂ ਬੱਸ ਸਟੈਂਡ ਰਹਿ ਗਿਆ ਬਸ ਇੱਥੋਂ ਇੱਕ ਮਿੰਟ ਦਾ ਰਾਹ ਗਾ, ਤਾਂ ਸਾਹਮਣੇ ਬੱਸ ਸਟੈਂਡ ਆ, ਉੱਥੇ ਖੜੇ ਨੇ ਬਾਈ ਹੋਰੀ।
ਅੰਦਰ ਹੀ ਨੇ ਉਹ ਬੱਸ ਸਟੈਂਡ ਦੇ?
ਅੰਦਰ ਹੀ ਬਾੜ ਲੈਨੇ ਇੱਕ ਵਾਰੀ। ਲਓ ਜੀ ਬੱਸ ਸਟੈਂਡ ਆ ਗਿਆ ਬਾਈ, ਬੱਸ ਸਟੈਂਡ ਦੇ ਅੰਦਰ ਹੀ ਬਾੜ ਲੈਨੇ ਆਪਾਂ।
ਬੱਸ ਸਟੈਂਡ ਤੇ ਵੀ ਆਏ ਆ।
ਇਹ ਆ ਬਈ ਬਰਨਾਲੇ ਦਾ ਬੱਸ ਸਟੈਂਡ। ਗੱਡੀ ਆਪਾਂ ਦੇਖ ਕੇ ਲਾ ਦਿੰਨੇ ਆ ਕਿਤੇ।
ਕਿੱਥੇ ਜੇ ਮੁੰਡੇ
ਇੱਧਰ ਨੂੰ ਜਾਈ, ਉਹ ਖੜੇ ਨੇ ਮੈਨੂੰ ਲੱਗਦਾ। ਕੀ ਹਾਲ ਆ ਬਈ? ਤਾਂ ਬਈ ਆਪਣਾ ਸਬਸਕ੍ਰਾਈਬਰ ਵੀ ਆ ਬਾਈ, ਤੇ ਬਾਕੀ ਇਹ ਆਇਆ ਬਾਈ, ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪੱਤੋ ਹੀਰਾ ਸਿੰਘ ਬਾਈ, ਨਿਹਾਲ ਸਿੰਘ ਵਾਲੇ।
ਪੱਤੋ ਹੀਰਾ ਸਿੰਘ ਨਿਹਾਲ ਸਿੰਘ ਵਾਲੇ ਕੋਲੇ। ਤਾਂ ਬਈ ਅੱਧੇ ਰਾਹ ਬਾਈ ਆਇਆ, ਅੱਧੇ ਰਾਹ ਅਸੀਂ ਆਏ ਆ ਬਈ। ਤਾਂ ਵਾਈਟ ਟਰਕੀਆਂ ਦਾ ਜੋੜਾ ਬਈ, ਆਹ ਫੀਮੇਲ ਆ ਤੇ ਆਹ ਮੇਲ ਆ ਬਈ। ਤਾਂ ਤਿੰਨ ਚਾਰ ਆਂਡੇ ਧਰਿਆ ਇਹਨਾਂ ਨੇ ਹਲੇ ਤੱਕ, ਆਂਡੇ ਲਾਉਣ ਲੱਗ ਗਏ ਜਾਨੀ ਕਿ। ਤੇ ਬਾਈ ਤੋਂ ਆਪਾਂ ਜੋੜਾ ਲਿਆ ਤੇ ਗੱਡੀ 'ਚ ਧਰ ਲੈਨੇ ਆ ਬਈ ਜੋੜਾ। ਤੇ ਗਰਮੀ ਬਹੁਤ ਆ ਹਨਾ, ਬਾਅਦ ਚੋਂ ਫਿਰ ਚੱਲਦੇ ਆ ਚਾਹ ਪਾਣੀ ਪੀ ਕੇ। ਆ ਚੱਕ ਲਓ ਬਈ ਮੇਲ ਤੁਸੀਂ। ਆ ਖੋਲੀ ਬਈ ਟਾਕੀ ਯਾਰ, ਉਹ ਖੋਲ ਉਹ ਖੋਲ ਦਿੰਦਾ ਮੁੰਡਾ ਕੋਈ ਨੀ। ਲੋ ਬਈ ਇੱਥੇ ਧਰ ਦਿੰਨੇ ਆ। ਆ ਸੀਟਾਂ ਚੱਕਦਾ ਬਈ ਮੈਂ ਇੱਕ ਮਿੰਟ। ਜੱਗੇ ਆ ਮਾੜੀ ਸੀਟ ਲਾਈ ਯਾਰ ਚੱਕ ਕੇ ਇਧਰੋਂ। ਲੋ ਬਈ ਫੀਮੇਲ ਧਰਤੀ ਆ ਸੀ, ਮੇਲ ਆ ਵੀ ਧਰ ਦਿੰਨੇ ਆ ਬਈ, ਦੋਨੇ ਵਧੀਆ ਬੈਠੇ ਰਹਿਣਗੇ। ਸੈੱਟ ਆ ਬਈ ਕੰਮ। ਬਸ ਬਸ ਬਾਟੇ ਕੇ ਆਣਗੇ ਆਪੀ। ਇੱਕ ਵਾਰੀ ਮਾਰੂ ਛਾਲਾਂ ਹੀ ਆ। ਟਿਕ ਜੂ ਟਿਕ ਜੂ ਬਈ, ਕਰ ਦੋ ਬੰਦ, ਕੋਈ ਚੱਕਰ ਨਹੀਂ। ਅੰਦਰੋਂ ਤਾਂ ਕਿੱਧਰ ਭੱਜੂਗਾ, ਲਾ ਦੇ ਵੀ। ਚਲੋ ਫਿਰ ਚੱਲ ਕੇ ਸੈਟਅਪ ਤੇ ਮਿਲਦੇ ਆ, ਛੱਡਦੇ ਆ ਚੱਲ ਕੇ। ਆਜੋ ਵੀ ਮਿੱਤਰੋ ਤਾਰੀਏ ਫਿਰ। ਹਾਂ ਵੀ ਕੀ ਹਾਲ ਚਾਲ ਨੇ ਤੁਹਾਡੇ? ਵਧੀਆ। ਏਸੀ ਦੇ ਵਿੱਚ ਨਜ਼ਾਰੇ ਲੈਂਦੇ ਆਏ ਨੇ ਬਈ। ਬਾਕੀ ਗੱਡੀ ਬੰਦ ਕਰਤੀ ਸੀ ਤੇ ਆਜੋ ਹੁਣ ਤਾਰਦੇ ਆ। ਟੈਂਪਰੇਚਰ ਇਹਨਾਂ ਦਾ ਸੈੱਟ ਕਰਤਾ। ਤੇ ਆਹ ਫੀਮੇਲ ਆ ਬਈ, ਆ ਸੀ ਇਹਦੇ ਘਰ ਵਾਲਾ ਬਈ ਮੇਲ, ਤੇ ਦੋਨੇ ਜਮਾ ਚਿੱਟੇ ਨੇ ਬੱਗੇ ਬੱਗੇ ਰੂੰ ਵਰਗੇ। ਤਾਂ ਮਿੱਤਰੋ ਬਈ ਪਹੁੰਚ ਗਏ ਆਪਾਂ ਆਪਣੇ ਸੈਟਅਪ ਤੇ, ਤੇ ਨਾਲੇ ਇੱਧਰ ਛਿੜਕ ਲਿਆ ਪਾਣੀ ਬਈ, ਠੰਡਾ ਠਾਰ ਕਰਤਾ ਬਈ ਸਾਰੀ ਜਗ੍ਹਾ ਹਨਾ। ਤਾਂ ਆਜੋ ਫਿਰ ਇਹਨਾਂ ਨੂੰ ਬਾਹਰ ਕੱਢਦੇ ਆ, ਬਾਹਰ ਛੱਡਦੇ ਆ ਬਈ, ਤੇ ਦੇਖਦੇ ਆ ਕਿੰਨੇ ਸੋਹਣੇ ਲੱਗਦੇ ਆ। ਕੀਰਤ ਆਪਾਂ ਪਹਿਲਾਂ ਕਦੇ ਨਹੀਂ ਲਿਆਂਦੇ ਹਨਾ, ਅੱਜ ਬਈ ਪਹਿਲੀ ਵਾਰ ਆਏ ਨੇ। ਤੇ ਨਾਲੇ ਆ ਲਿਆਂਦੀ ਫੀਡ ਬਈ, ਤੇ ਆਹ ਉਰੇ ਰੰਗ ਪਏ ਨੇ, ਆਹ ਸੀ ਰੰਗ, ਇੱਕ ਰੈੱਡ ਲਿਆਂਦਾਗਾ ਤੇ ਇੱਕ ਆਹ ਹੋਰ ਆ ਹਨਾ, ਆਹ ਗ੍ਰੀਨ ਆ, ਤੋਤੇ ਰੰਗਾ ਰੰਗ ਆ। ਆਹ ਫੜੋ, ਚਲੋ ਆਜੋ ਪਹਿਲਾਂ ਟਰਕੀ ਛੱਡਦੇ ਆ। ਲਓ ਜੀ ਆ ਖੁੱਲ ਗਈ ਬਈ ਗੰਢ, ਕੱਢ ਦੇ ਕੱਢ ਦੇ। ਲਓ ਜੀ ਆ ਛੱਡਤੀ White turkey ਫੀਮੇਲ ਬਈ। ਗੱਟਾ ਫੜ ਕੇ ਖਿੱਚ ਲੈ ਯਾਰ, ਆਪ ਹੀ ਬਾਹਰ ਆ ਜਾਊਗਾ। ਬਸ ਛੱਡਤਾ ਵੀ। ਲਓ ਜੀ ਦੇਖੋ White turkey ਮੇਲ ਬਈ ਦਾੜੀ ਵਾਲਾ। ਤੇ ਇਹ ਲਿਆ ਬਈ ਆਪਾਂ ਟੋਟਲੀ ਆਪਾਂ ਜਾਣੀ ਕਿ ਆਪਾਂ ਨੂੰ ਚਾਰ ਹਜ਼ਾਰ ਦਾ ਦਿੱਤਾ ਬਾਈ ਨੇ। ਬਾਕੀ ਆਪਣਾ ਹਨਾ ਤੇਲ ਪਾਣੀ ਤੇ ਖਰਚਾ ਆ ਗਿਆ ਜਿਹੜਾ ਬਰਨਾਲੇ ਜਾਣ ਤੇ, ਉਹ ਅੱਡ ਸੀ, ਪਰ ਜੋੜਾ ਆਪਾਂ ਨੂੰ ਚਾਰ ਹਜ਼ਾਰ ਦਾ ਦਿੱਤਾ। ਆ ਸੀ ਬਈ ਇਹਦੀ ਦਾੜੀ ਬਈ, ਆਹ ਬਲੈਕ ਕਲਰ ਦੀ ਦਾੜੀ ਆ ਬਈ ਇਹਦੇ। ਤਾਂ ਮਿੱਤਰੋ ਬਈ ਟਰਕੀ ਨੇ ਆਉਂਦੇ ਸਾਰ ਆਂਡਾ ਧਰਤਾ। ਕੀਰਤ ਉਧਰ ਦੇਖ ਆਂਡਾ ਧਰਤਾ, ਜਾਂ ਆਂਡਾ ਚੱਕੀਏ। ਖੜ ਜਾ ਖੜ ਜਾ ਖੜ ਜਾ, ਤਾਇਆ ਤਾਇਆ ਆਂਡਾ ਚੱਕ ਲਾ, ਬੋਚ ਕੇ ਚੱਕ ਲਾ। ਤਾਂ ਬਈ ਟਰਕੀ ਨੇ ਆਉਂਦੇ ਸਾਰ ਬਈ ਦੇਖੋ ਪੰਜ ਮਿੰਟਾਂ ਦੇ ਅੰਦਰ ਆਂਡਾ ਧਰਤਾ। ਤੇ ਆਹ ਸੀ ਬਈ ਆਪਣੀ ਟਰਕੀ ਦਾ ਪਹਿਲਾ ਆਂਡਾ ਬਈ ਦੇਖੋ।
ਨਿੱਘਾ ਨਿੱਘਾ ਪਿਆ, ਗਰਮਾ ਬਈ ਪੂਰਾ। ਤਾਂ ਕਿਆ ਬਾਤ ਆ ਬਈ, ਬਲੌਗ ਚੱਲਦੇ ਚੱਲਦੇ ਚ ਹੀ ਆਂਡਾ ਧਰਤਾ। ਤਾਂ ਕੀਰਤ, ਇਹਦੇ ਆਂਡੇ ਅੱਡ ਰੱਖਾਂਗੇ ਆਪਾਂ, ਠੀਕ ਆ? ਇਹਦੀ ਸਪੈਸ਼ਲ ਟੋਕਰੀ ਲਾ ਲਾ ਇੱਕ। ਆ ਵਾਈਟ ਟਰਕੀਆਂ ਦੇ ਜੋੜੇ ਦੇ ਆਂਡੇ ਆਪਾਂ ਅੱਡ ਰੱਖਾਂਗੇ, ਅੱਡ ਬੱਚੇ ਕਢਾਵਾਂਗੇ। ਆ ਫੜ ਆਂਡਾ, ਧਿਆਨ ਨਾਲ ਫੜੀ, ਠੀਕ ਆ? ਚਲੋ ਵੀ ਮਿੰਨੀ ਪੋਲਟਰੀ ਫਾਰਮ ਵਾਲੇ ਸਾਰੇ ਆਪਦੇ ਜਾਲ ਦੇ ਅੰਦਰ, ਅੱਜ ਤੁਹਾਡਾ ਲਾਸਟ ਡੇ ਆ ਆ ਜਾਲ ਦੇ ਅੰਦਰ, ਕਿਉਂਕਿ ਬਈ ਆਪਾਂ ਕੱਲ ਨੂੰ ਆਪਣੇ ਸੈਟਅਪ ਤੇ ਕੰਮ ਚਲਾਵਾਂਗੇ, ਨਵਾਂ ਸੈਟਅਪ ਤਿਆਰ ਕਰਾਂਗੇ, ਨਾਲੇ ਘੋੜੀ ਦਾ, ਨਾਲੇ ਆ ਜਾਲ ਪੱਟ ਦਾਂਗੇ ਤੇ ਬਾਕੀ ਹੋਰ ਜਿਹੜੀਆਂ ਸਬਜ਼ੀਆਂ ਸੁਬਜ਼ੀਆਂ ਦੇ ਆਲੇ ਦੁਆਲੇ ਜਾਲੀਆਂ ਲੱਗੀਆਂ ਨੇ ਉਹ ਪੱਟ ਦਾਂਗੇ। ਕੱਲ ਨੂੰ ਬਈ ਆ ਜਾਲ ਇੱਥੇ ਨਹੀਂ ਹੋਣਾ। ਅੱਜ ਇਹਨਾਂ ਦੀ ਲਾਸਟ ਰਾਤ ਆ ਬਈ ਆ ਘਰ ਦੇ ਵਿੱਚ ਮਿੰਨੀ ਪੋਲਟਰੀ ਫਾਰਮ 'ਚ। ਆਜੋ ਵੀ ਸਟਾਰਟਰ ਫੀਡ ਪਾਉਣੇ ਆ ਬਈ ਬੱਚਿਆਂ ਨੂੰ ਪਹਿਲੀ ਵਾਰ। ਕੀਰਤ, ਡੱਬਾ ਚੱਕ ਕੇ ਲਿਆ ਉਧਰੋਂ, ਉਹ ਪਿਆ ਡੱਬਾ ਸਾਹਮਣੇ। ਇਹ ਸਟਾਰਟਰ ਨਹੀਂ ਹੈਗੀ ਬਈ, ਐਕਚੁਅਲੀ ਚ ਇਹ ਪ੍ਰੀ ਸਟਾਰਟਰ ਆ। ਐਦੂ ਬਾਅਦ ਸਟਾਰਟਰ ਚੱਲੂਗੀ ਵੀਹ ਦਿਨਾਂ ਬਾਅਦ। ਆਪਾਂ ਵੀਹ ਦਿਨ ਕੱਲੀ ਆ ਪਾਉਣੀ ਆ ਬਈ ਪ੍ਰੀ ਸਟਾਰਟਰ। ਚੱਲ ਬਹੁਤ ਆ ਕੀਰਤ, ਬਹੁਤ ਆ, ਬਹੁਤ ਆ, ਬਹੁਤ ਆ। ਇੰਨੀ ਖਾ ਲੈਣ ਤਾਂ ਬਹੁਤ ਆ। ਬਸ ਬਸ, ਆ ਯਾਰ ਰੱਖੀਏ। ਲੈ ਚੱਲ ਉਹ ਖੋਲ। ਹੋਰ ਬੱਚੇ ਭੁੱਖੇ ਬੈਠੇ ਨੇ। ਆ ਜਾਓ ਵੀ ਬੱਚੋ, ਚਲੋ ਵੀ ਖਾਓ। ਦੇਖਿਓ ਵੀ ਆਹ ਫੀਡ ਨਾਲ ਇਹਨਾਂ ਦੀ ਦਿਨਾਂ 'ਚ ਗਰੋਥ ਹੋ ਜੂ ਬਈ, ਦਿਨਾਂ 'ਚ ਹੀ ਏਡੇ ਵੱਡੇ ਹੋ ਜਾਣਗੇ। ਦੇਖਿਓ ਫੀਡ ਦਾ ਰਿਜ਼ਲਟ। ਆ ਲਓ ਵੀ ਬੱਚੋ ਤੁਹਾਡਾ ਪਾਣੀ। ਮੈਨੂੰ ਪਤਾ ਪਾਣੀ ਨੂੰ ਵੀ ਤੁਹਾਨੂੰ ਬਹੁਤ ਟਾਈਮ ਹੋ ਗਿਆ। ਤਾਂ ਬਈ ਅੱਜ ਬਾਹਰ ਗਏ ਹੋਏ ਸੀਗੇ, ਤਾਂ ਕਰਕੇ ਆਪਾਂ ਹੁਣ ਆ ਕੇ ਸੇਵਾ ਕੀਤੀ ਆ ਤੇ ਜਾਂਦੇ ਹੋਏ ਆਪਾਂ ਰੱਖ ਗਏ ਸੀ ਦਾਣਾ ਪਾਣੀ ਦੋਨੇ ਚੀਜ਼ਾਂ। ਤਾਂ ਬਈ ਕੰਮ ਡਨ ਆ, ਕਰਦੇ ਆ ਬੰਦ। ਆ ਸੀ ਇਹਨਾਂ ਦੀ ਪ੍ਰੀ ਸਟਾਰਟਰ ਫੀਡ ਬੱਚਿਆਂ ਦੀ। ਲੋ ਵੀ ਬੱਚਿਓ, ਆਹ ਖਾਓ ਤੁਸੀਂ, ਇਹਦੇ ਨਾਲ ਤੁਸੀਂ ਜਲਦੀ ਵੱਡੇ ਹੋ ਜਾਓਗੇ। ਲੈ ਕੀਰਤ, ਪਾਣੀ ਲੈ ਇਹਨਾਂ ਦਾ। ਲਓ ਜੀ, ਆਹ ਸੀ ਪਾਣੀ ਇਹਨਾਂ ਦਾ, ਉਰੋਂ ਪਾਣੀ ਪੀ ਲੈਣਗੇ। ਕੱਲੀਆਂ ਜਿਹੜੀਆਂ ਬੱਚੇ ਵਾਲੀਆਂ ਮੁਰਗੀਆਂ ਨੇ, ਪ੍ਰੀ ਸਟਾਰਟਰ ਫੀਡ ਆਪਾਂ ਉਹਨਾਂ ਨੂੰ ਪਾਵਾਂਗੇ, ਦੂਜੀਆਂ ਨੂੰ ਦੂਜੇ ਦਾਣੇ ਚੱਲਣਗੇ। ਇੱਕ ਵਾਰੀ ਜਦੋਂ ਬੱਚੇ ਕੱਢ ਲਏ, ਫਿਰ ਉਹਨਾਂ ਨੂੰ ਵੀ ਆਹ ਫੀਡ ਚਲਾ ਦਾਂਗੇ। ਚਿੱਟਾ ਜਿਹਾ ਬੱਚਾ ਬਹੁਤ ਭੈੜਾ ਬਈ, ਮੈਂ ਦੇਖਿਆ ਸੀਗਾ, ਇੱਕ ਬੱਚੇ ਨਾਲ ਲੜੀ ਜਾਂਦਾ ਸੀਗਾ। ਓ ਹੋ ਹੋ, ਡੋਲੋ ਨਾ, ਆਹ ਕੰਮ ਨਾ ਕਰੋ ਯਾਰ, ਵਿੱਚ ਖਾ ਲਓ। ਤਾਂ ਚਲੋ ਬਈ ਇਹਨਾਂ ਦਾ ਕੰਮ ਡਨ ਆ, ਕਰਦੇ ਆ ਬੰਦ। ਆਜੋ ਵੀ ਮਿੱਤਰੋ, ਦਿਖਾਈਏ ਸ਼ਰਾਜੀਆਂ ਦੇ ਬੱਚੇ ਤੇ ਨਾਲੇ ਪਾਈਏ ਮਿੱਟੀ ਇਹਨਾਂ ਦੇ ਘੌਂਸਲੇ 'ਚ। ਪਹਿਲਾਂ ਤਾਂ ਦੇਖੋ ਬਈ ਯਾਰ, ਬੱਚੇ ਕਿੱਡੇ ਵੱਡੇ ਹੋ ਗਏ ਬਈ, ਦਿਨਾਂ 'ਚ ਕਿੱਡੇ ਵੱਡੇ ਕਰਤੇ ਬਈ। ਇੰਨੀ ਜ਼ਿਆਦੇ ਖੁਰਾਕ ਦਿੰਦੇ ਨੇ ਸ਼ਰਾਜੀ, ਪੋਟਾ ਭਰ ਦਿੰਦੇ ਨੇ ਬਈ, ਦਿਨਾਂ 'ਚ ਹੀ ਬੱਚਿਆਂ ਨੂੰ ਵੱਡਾ ਕਰ ਦਿੰਦੇ ਨੇ। ਤੇ ਦੇਖੋ ਬਈ ਬੱਚਿਆਂ ਦੀ ਗਰੋਥ ਚੈੱਕ ਕਰੋ ਬਈ, ਕਿੱਡੇ ਕਿੱਡੇ ਹੋ ਗਏ। ਲੈ ਦੇਖੋ, ਪੋਟਾ ਜਮਾਂ ਡੱਕ ਰੱਖਿਆ ਬਈ। ਤੇ ਆਹ ਵੀ ਦੇਖੋ ਕਿੱਡਾ ਵੱਡਾ ਹੋ ਗਿਆ, ਇਹਦਾ ਵੀ ਪੋਟਾ ਭਰ ਰੱਖਿਆ ਬਈ। ਤਾਂ ਬਹੁਤ ਟਾਈਮ ਬਾਅਦ ਬੱਚੇ ਦੇਖਣ ਨੂੰ ਮਿਲੇ ਨੇ, ਤੁਹਾਨੂੰ ਵਧਾਈਆਂ। ਤੇ ਨਾਲੇ ਪਾਈਏ ਮਿੱਟੀ। ਆਇਓ, ਥਾਂ ਗਿੱਲਾ ਹੋ ਰਿਹਾ ਬਈ। ਆਹ ਦੇਖੋ, ਆ ਲਿਆਂਦੀ ਆ ਮਿੱਟੀ, ਆ ਮਿੱਟੀ ਪਾ ਦਿੰਨੇ ਆ ਬਈ ਆਪਾਂ ਇੱਥੇ, ਸਾਰਾ ਭਰ ਦਿੰਨੇ ਆ ਮਿੱਟੀ ਨਾਲ, ਤਾਂ ਕਿ ਬਈ ਹਨਾ ਵਧੀਆ ਇਹ ਤੰਦਰੁਸਤ ਰਹਿਣ, ਇਹਨਾਂ ਨੂੰ ਬਿੱਠਾਂ ਦੀ ਸਮੈਲ ਨਾ ਚੜੇ। ਇੱਕ ਮੁੱਠੀ ਹੋਰ ਪਾ ਦਿੰਨੇ ਆ, ਵਾਧੂ ਆ ਬਈ।
ਲੋ ਬਈ ਬੱਚੋ, ਆ ਜਾਓ, ਹੁਣ ਤੁਹਾਨੂੰ ਬਿਠਾਈਏ ਤੁਹਾਡੀ ਨਵੀਂ ਜਗ੍ਹਾ ਤੇ। ਲਓ ਜੀ, ਬੈਠੋ ਬੈਠੋ ਜੀ ਕੰਫਰਟੇਬਲ ਹੋ ਕੇ। ਲਓ ਜੀ, ਖੁੱਡਾ ਕਰਦੇ ਆਪਾਂ ਬੰਦ ਮਿੱਤਰੋ। ਮਿੱਤਰੋ, ਇੱਧਰ ਚਲਾਤਾ ਆਪਾਂ ਡੱਕਸ ਦਾ ਕੰਮ। ਆ ਇੰਨਾ ਅੱਧਾ ਪੱਟਤਾ ਬਈ ਟੋਆ, ਅੱਧਾ ਪੱਟਤਾ ਤੇ ਅੱਧਾ ਰਹਿੰਦਾ ਹੈਗਾ ਬਈ। ਦੇਖੋ, ਆ ਪੱਟ ਲਈਏ ਹਨਾ ਟੋਆ ਆ ਛੋਟੀ ਡੱਕ ਦਾ, ਤੇ ਨਾਲੇ ਦੋ ਚਾਰ ਡੱਕਸ ਆਪਾਂ ਹੋਰ ਲੈ ਕੇ ਆਵਾਂਗੇ ਛੋਟੀਆਂ ਇਹਦੇ ਵਿੱਚ ਛੱਡਣ ਵਾਸਤੇ। ਤਾਂ ਮਿੱਤਰੋ, ਫਾਈਨਲੀ ਬਈ ਸਾਰਾ ਟੋਆ ਪੱਟਤਾ, ਛੋਟਾ ਪੌਂਡ ਬਣਾਤਾ। ਦੇਖੋ ਬਈ, ਇੰਨਾ ਡੂੰਘਾ ਕਰਤਾ, ਸਾਈਡਾਂ ਤੇ ਲਾਤੀ ਮਿੱਟੀ ਤੇ ਇੱਧਰ ਆ ਜਗ੍ਹਾ ਬਣਾਤੀ ਓਵਰਫਲੋ ਵਾਸਤੇ। ਕੱਲ ਨੂੰ ਫੁੱਲ ਭਰ ਕੇ ਫਿਰ ਆਪਾਂ ਛੱਡਾਂਗੇ ਡੱਕਸ ਵਿੱਚ। ਤਾਂ ਮਿੱਤਰੋ ਬਈ, ਹੁਣ ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ ਵੀਰੇ ਵਾਈਟ ਟਰਕੀਆਂ ਦਾ ਜੋੜਾ। ਪਹਿਲੀ ਵਾਰ ਲਿਆਂਦਾ ਬਈ ਸੈਟਅਪ ਤੇ, ਤੇ ਬਈ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਪਰਸਨਲੀ ਤੌਰ ਤੇ, ਬਾਕੀ ਤੁਸੀਂ ਦੱਸਿਓ। ਕੁਆਲਿਟੀ ਬਹੁਤ ਵਧੀਆ ਬਈ। ਤਾਂ ਮਿੱਤਰੋ ਬਈ, ਆਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਜੀ ਵੀਡੀਓ ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ ਜੱਟੋ।